ਇਹ ਹੈ ਜੀ ਗਿੱਦੜਬਾਹਾ ਦਾ ਬਾਬਾ ਗੰਗਾ ਰਾਮ ਸਟੇਡੀਅਮ। ਇਸ ਨੂੰ ਪੱਕਾ ਤਲਾਅ ਵੀ ਕਿਹਾ ਜਾਂਦਾ ਹੈ। ਤੇ ਮੀਂਹ ਤੋਂ ਬਾਅਦ ਜਦੋਂ ਬਾਰਿਸ਼ ਹੋਈ, ਸੀਵਰੇਜ ਸਿਸਟਮ ਦਾ ਬੁਰਾ ਹਾਲ ਹੋਇਆ, ਤਾਂ ਇਸ ਨੂੰ ਵਾਕਈ ਇੱਕ ਤਲਾਅ ਬਣਾ ਦਿੱਤਾ ਗਿਆ। ਗੰਦਾ ਪਾਣੀ ਇਹਦੇ ਵਿੱਚ ਛੱਡ ਦਿੱਤਾ ਗਿਆ। ਬਾਸਕਟਬਾਲ ਦਾ ਗਰਾਊਂਡ ਬਣਿਆ ਹੋਇਆ ਹੈ, ਕੁਸ਼ਤੀ ਹਾਲ ਵੀ ਬਣਿਆ ਹੋਇਆ ਹੈ। ਤਾਂ ਜਦੋਂ ਤੋਂ ਬਾਰਿਸ਼ ਪਈ ਹੈ, ਲਗਾਤਾਰ ਇੱਥੇ ਪਾਣੀ ਖੜ੍ਹਾ ਹੈ। ਤਾਂ ਖਿਡਾਰੀ ਜਿਹੜੇ ਪ੍ਰੈਕਟਿਸ ਕਰਨ ਤੋਂ ਵਾਂਝੇ ਹੋ ਚੁੱਕੇ ਹੈ। ਕੋਚ ਸਾਹਿਬਾਨ ਔਰ ਪਤਵੰਤੇ ਸੱਜਣ ਇਕੱਠੇ ਹੋਏ ਸਨ, ਉਹ ਕਹਿੰਦੇ ਜੇ ਹੁਣ ਇਹਦੇ ਵਿੱਚ ਪਾਣੀ ਛੱਡਿਆ ਤਾਂ ਵੱਡਾ ਸੰਘਰਸ਼ ਹੋਵੇਗਾ। ਇੱਥੋਂ ਬਹੁਤ ਉੱਚੇ ਪੱਧਰ ਤੇ ਖਿਡਾਰੀ ਜਿਹੜੇ ਅੰਤਰਰਾਸ਼ਟਰੀ ਪੱਧਰ ਤੇ ਖਿਡਾਰੀ ਇੱਥੋਂ ਖੇਡ ਖੇਡ ਕੇ ਪਹੁੰਚੇ ਹੈ। ਤਾਂ ਅੱਜ ਜਿਹੜੇ ਬੱਚੇ ਇੱਥੇ ਪ੍ਰੈਕਟਿਸ ਕਰਦੇ ਹੈ ਤਾਂ ਉਹਨਾਂ ਦਾ ਖੇਡ ਤੋਂ ਉਹ ਵਾਂਝੇ ਰਹਿ ਰਹੇ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨਾ ਗੰਦਾ ਪਾਣੀ ਹੈ। ਇਹ ਸਟੇਡੀਅਮ ਦਾ ਗਿੱਦੜਬਾਹੇ ਦਾ ਹਾਲ ਹੈ। ਬੱਚੇ ਜਿਹੜੇ ਪਾਸੇ ਬੈਠ ਕੇ ਦੇਖ ਰਹੇ ਹੈ ਕਿ ਕਦੋਂ ਇਹਦੇ ਵਿੱਚੋਂ ਪਾਣੀ ਸੁੱਕੇਗਾ ਜਾਂ ਕਦੋਂ ਇਹਦੇ ਵਿੱਚੋਂ ਪਾਣੀ ਕੱਢਿਆ ਜਾਵੇਗਾ, ਤਾਂ ਜੋ ਆਪਣੀ ਉਹ ਖੇਡ ਦੀ ਪ੍ਰੈਕਟਿਸ ਕਰ ਸਕਣ। ਤਾਂ ਗਿੱਦੜਬਾਹਾ ਦੇ ਸੀਵਰੇਜ ਦਾ ਇੰਨਾ ਮਾੜਾ ਹਾਲ ਹੈ ਕਿ ਸਟੇਡੀਅਮ ਦਾ ਸਹਾਰਾ ਲੈਣਾ ਪੈਂਦਾ ਹੈ ਜੇਕਰ ਸ਼ਹਿਰ ਦੇ ਵਿੱਚੋਂ ਪਾਣੀ ਕੱਢਣਾ ਹੈ। ਇੱਥੇ ਇਕੱਠ ਹੋਇਆ, ਖਿਡਾਰੀ ਪਹੁੰਚੇ, ਕੋਚ ਸਾਹਿਬਾਨ ਪਹੁੰਚੇ, ਕੀ ਕੁਝ ਕਿਹਾ ਉਹਨਾਂ ਨੇ, ਆਓ ਤੁਹਾਨੂੰ ਦਿਖਾਉਣੇ ਆ। ਔਰ ਗਿੱਦੜਬਾਹਾ ਦੇ ਸੀਵਰੇਜ ਦਾ ਕਦੋਂ ਪੁਖਤਾ ਹੱਲ ਹੋਵੇਗਾ, ਇਹ ਤਾਂ ਦੇਖਣਾ ਹੀ ਹੋਵੇਗਾ। ਬੇਸ਼ੱਕ ਜਿਮਨੀ ਚੋਣਾਂ ਨਜ਼ਦੀਕ ਆ ਰਹੀਆਂ, ਤਾਂ ਇਹ ਮੁੱਦਾ ਵੱਡੇ ਪੱਧਰ ਤੇ ਜਿਮਨੀ ਚੋਣ ਗਿੱਦੜਬਾਹਾ ਦਾ ਹਿੱਸਾ ਬਣਿਆ ਰਹੇਗਾ।
ਵਿੱਕੀ ਸ਼ਰਮਾ ਸਰ ਮੈਂ।
ਸ਼ਰਮਾ ਜੀ, ਕੀ ਕਹਿਣਾ ਚਾਹੋਗੇ ਤਲਾਅ ਦੇ ਵਿੱਚ ਜਿਹੜਾ ਸਟੇਡੀਅਮ ਦੇ ਵਿੱਚ ਪਾਣੀ ਖੜਾ ਹੈ?
ਸਰ, ਤੁਸੀਂ ਦੇਖ ਹੀ ਰਹੇ ਹੋ, 7-7 ਫੁੱਟ ਪਾਣੀ ਖੜਾ ਹੈ। ਬੱਚੇ ਤੁਸੀਂ ਦੇਖ ਰਹੇ ਹੋ ਸਾਰੇ ਵਾਂਝੇ ਬੈਠੇ ਆ ਪ੍ਰੈਕਟਿਸ ਤੋਂ। ਇਹਨਾਂ ਦੇ ਟੂਰਨਾਮੈਂਟ ਹੁਣੇ ਸਟਾਰਟ ਹੋਣੇ ਆ, ਸਕੂਲੀ ਟੂਰਨਾਮੈਂਟ।
ਕੀ ਹੱਲ ਹੋਣਾ ਚਾਹੀਦਾ ਇਹਦਾ ਜਿਹੜਾ?
ਹੱਲ ਸਰ ਇਹੀ ਹੈ ਕਿ ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਤੋਂ ਕਿ ਅੱਜ ਤੋਂ ਬਾਅਦ, ਹੁਣ ਤਾਂ ਚਲੋ ਜਿਹੜਾ ਪਾਣੀ ਹੋ ਗਿਆ ਹੈ, ਪ੍ਰਸ਼ਾਸਨ ਕਹਿੰਦਾ ਵੀ ਅਸੀਂ ਪਾਣੀ ਕਢਾ ਵੀ ਦੇਵਾਂਗੇ, ਲੇਕਿਨ ਦੁਬਾਰਾ ਇਸ ਗਰਾਊਂਡ 'ਚ ਮੈਂ ਬੇਨਤੀ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰੇ ਬਾਰੇ ਮੈਂ 22 ਸਾਲ ਹੋ ਗਏ ਮੈਨੂੰ ਇੱਥੇ ਪ੍ਰੈਕਟਿਸ ਕਰਦੇ ਨੂੰ। ਠੀਕ ਹੈ, ਨੈਸ਼ਨਲ ਪਲੇਅਰ ਹੈ, ਕੁਝ ਮੇਰੇ ਨਾਲ ਕੋਚ ਵੀ ਹੈ, ਕੁਝ ਪਲੇਅਰ ਨੈਸ਼ਨਲ ਪਲੇਅਰ ਹੈ ਸਾਰੇ। ਬੱਚਿਆਂ ਦਾ ਜਿਹੜਾ ਭਵਿੱਖ ਹੈ ਜਿਹੜਾ ਉਹ ਇੱਥੇ ਹੀ ਹੈ। ਠੀਕ ਹੈ, ਤੇ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਦੁਬਾਰਾ ਪਾਣੀ ਇੱਥੇ ਨਾ ਪਾਇਆ ਜਾਵੇ। ਅਗਰ ਉਹ ਛੱਡਦੇ ਆ ਤਾਂ ਅਸੀਂ ਧਰਨਾ ਲਾਵਾਂਗੇ ਇਸ ਤੋਂ ਬਾਅਦ ਵੀ ਤੁਸੀਂ ਆਪਦਾ ਜਿਹੜਾ ਤੁਹਾਡਾ ਕੰਮ ਹੈ, ਤੁਸੀਂ ਆਪਦਾ ਕੰਮ ਕਰੋ।
ਕਿੰਨਾ ਕੁ ਨੁਕਸਾਨ ਹੋ ਰਿਹਾ ਹੈਗਾ ਜਿਹੜਾ ਪਾਣੀ
ਨੁਕਸਾਨ ਤੁਸੀਂ ਦੇਖ ਹੀ ਰਹੇ ਹੋ। ਹਾਲਾਂਕਿ ਇਹ ਅਜੇ ਨਾ ਆਪਣੇ ਇੰਗਲੈਰਾ ਲਾ ਰੱਖੀ ਹੈ ਪਾਰਕ ਦੀ ਕੰਧਾਂ ਦੇ ਨਾਲ, ਅਗਰ ਉਹ ਨਾ ਲੱਗੀ ਹੋਣ, ਇੱਕ ਦੋ ਬੱਚੇ ਹੋਰ ਮਰੇ ਹੋਣ ਇੱਥੇ।
ਪਹਿਲਾਂ ਵੀ ਕੋਈ ਹਾਦਸਾ ਵਗੈਰਾ ਹੋਇਆ ਹੈ?
ਪਹਿਲਾਂ ਹਾਦਸਾ ਤੁਹਾਨੂੰ ਪਤਾ ਹੀ ਹੈ ਕਿ ਗੁਰਦੁਆਰੇ ਦੀ ਜਿਹੜੀ ਸਰਾਂ ਸੀ, ਉੱਥੇ ਦੋ ਬੱਚੇ, ਦੋ ਭਰਾ, ਦੇਖੋ ਮੰਦਭਾਗੀ ਘਟਨਾ ਉਹ। ਤੇ ਅਗਰ ਇਹ ਇੰਗਲਾਰਾਂ ਨਾ ਲੱਗੀ ਹੁੰਦੀਆਂ ਨਾ, ਮੈਨੂੰ ਲੱਗਦਾ ਕਿ ਇੱਥੇ ਵੀ ਇਦਾਂ ਦਾ ਹਾਦਸਾ ਹੋ ਜਾਣਾ ਸੀ ਤੇ ਇਹ ਗਰਾਊਂਡ ਨਹੀਂ ਬਣਨਾ ਸੀਗਾ, ਬਦਨਾਮ ਹੋ ਜਾਣਾ ਸੀ ਬਾਬਾ ਗੰਗਾ ਰਾਮ ਜੋ ਸਟੇਡੀਅਮ।
ਕੀ ਮੰਗ ਕੀ ਹੈ ਤੁਹਾਡੀ ਪ੍ਰਸ਼ਾਸਨ?
ਮੰਗ ਸਾਡੀ ਇਹੀ ਹੈ, ਅਸੀਂ ਹੱਥ ਜੋੜ ਕੇ ਸਾਰੇ ਮੇਰੇ ਜੂਨੀਅਰ ਹੈ, ਸੀਨੀਅਰ ਸਭ ਬੇਨਤੀ ਕਰਦੇ ਕਿ ਦੁਬਾਰਾ ਇੱਥੇ ਪਾਣੀ ਨਾ ਛੱਡਿਆ ਜਾਵੇ, ਇਹ ਸਾਡੀ ਬੇਨਤੀ।